ਹਾਂਜੀ, ਕੀ ਹਾਲ ਚਾਲ ਆ ਬਾਈ ਜੀ? ਠੀਕ ਠਾਕ ਹੋ ਸਾਰੇ ਵੀਰ? ਹੋਰ ਜੀ, ਚੜ੍ਹਦੀ ਕਲਾ ਚੋਂ ਵੀਰ? ਲਓ ਜੀ, ਪਹਿਲਾਂ ਤਾਂ ਆਪਣੇ ਜਾਨਵਰਾਂ ਦਾ ਕਰੋ ਬਾਈ ਸ਼ੌਂਕ, ਜਿਹੜੇ 2023 ਦੇ ਵਿੱਚ ਆਪਾਂ ਬੱਚੇ ਛੱਡਣੇ ਆ। ਆ ਵੀਰੇ ਰਾਜਨ ਵਾਲਿਆਂ ਦੇ ਵਿੱਚੋਂ ਆ ਬੱਚਾ, ਉਹ ਬਲੱਡ ਦਾ, ਇਹ ਰਾਜਨ ਵਾਲਿਆਂ ਦਾ ਵੀਰੇ। ਤੇ ਬਾਕੀ ਬਸ ਇਹਦੇ ਵਿੱਚ ਆਪਣੇ ਕੁਛ ਜ਼ਿਆਦਾ ਰਾਜਨ ਵਾਲੇ ਤੇ ਆਪਣੇ ਲਾਲ ਚੀਨੇ ਬਾਈ, ਲਾਲ ਚੀਨੇ ਆ ਗਏ। ਦੋ ਤਿੰਨ ਬੱਚੇ ਬੈਠੇ ਮੀਰਾ ਵਾਲਿਆਂ 'ਚ। ਤੇ ਬਾਕੀ ਦੱਸਿਓ ਕਿਵੇਂ ਲੱਗੇ ਜਾਨਵਰ, ਤੇ YouTube ਤੇ ਆਪਣੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, prem pigeon farm. ਤੇ ਬਾਕੀ ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਆਪਾਂ ਨੂੰ ਸਪੋਰਟ ਕੀਤੀ ਤੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਵੀਰੇ। ਲਾਈਕ ਤੇ ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਵਧੀਆ ਵਧੀਆ ਕਮੈਂਟ ਕਰ ਦਿਆ ਕਰੋ ਮੇਰਾ ਵੀਰ, ਤੇ ਵੱਡੇ ਵੀਰ ਸਪੋਰਟ ਕਰਿਆ ਕਰੋ ਮੇਰਾ ਭਰਾ, ਹਨਾ। ਤੇ ਥੋੜ੍ਹਾ ਜਿਹਾ ਚੈਨਲ ਨੂੰ ਅੱਗੇ ਆਪਾਂ ਵਧਾਈਏ, ਤੁਹਾਡੀ ਮਿਹਰਬਾਨੀ ਦੇ ਨਾਲ ਹੀ ਹੋਣਾ ਵੀਰੇ ਸਭ ਕੁਛ। ਜੇ ਵੀਰ ਜੁੜਦੇ ਆ ਤਾਂ ਚੈਨਲ ਆਪਣਾ ਅੱਗੇ ਵਧੂ। ਬਾਕੀ ਕਰੋ ਜੀ ਸ਼ੌਂਕ ਇਹਨਾਂ ਜਾਨਵਰਾਂ ਦਾ। ਇਹ 2023 ਦੇ ਵਿੱਚ ਬਾਈ ਆਪਾਂ ਛੱਡਣੇ ਆ ਪੱਠੇ ਆ ਆਪਾਂ ਕਰਾ ਕੇ ਇਹਨਾਂ ਦੀਆਂ ਡਾਈਆਂ ਬਾਈ, 20 20 25 25 ਡਾਈਆਂ ਹੋਊਗੀਆਂ ਇਹਨਾਂ ਦੀਆਂ। ਤੇ ਬਾਈ ਆਪਾਂ ਇਹ ਬੰਦ ਕਰ ਦਿੱਤੇ ਹੁਣ, ਇਹ ਬੰਦ ਕਰਤੇ ਬਾਈ ਹੁਣ। ਤੇ ਬਸ ਧੁੱਪ ਧੱਪ ਦੇ ਵਿੱਚ ਕੱਢ ਦਈਦੇ ਆ, ਜਾਲਾਂ 'ਚ ਕੱਢ ਦਈਦੇ ਆ, ਤੇ ਨਹੀਂ ਇਹ ਬੰਦ ਹੀ ਆ ਬਾਈ, ਕਿਉਂਕਿ ਡਾਂਗਾਂ ਬਹੁਤ ਹੋਊਗੀਆਂ। ਤੇ ਕਿਵੇਂ ਲੱਗੇ ਜਾਨਵਰ ਜ਼ਰੂਰ ਦੱਸਿਓ ਮੇਰਾ ਵੀਰ। ਹੈਗੇ ਆ ਬਾਈ ਐਤਕੀ ਆਪਣੇ ਕੋਲੇ 50-60 ਬੱਚੇ ਹੈਗੇ ਨੇਗੇ।
ਤੂੰ ਵੀ ਚੁੱਪ ਕਰਕੇ ਬਹਿ ਜਾ ਹੁਣ, ਹੁਣ ਨਾ ਬੁਲਾਈ ਮੈਨੂੰ।
ਤੇ ਚਲੋ ਮਾਲਕ ਕਰੂਗਾ ਕਿਰਪਾ ਅੱਗੇ ਅੱਗੇ ਬਾਈ। ਮਿਹਨਤ ਆ ਤੇ ਬੰਦੇ ਦੀ ਕਿਸਮਤ ਆ,
ਦੇਖ।
ਅੱਗੇ ਕਿਸਮਤ ਆ ਬਾਈ।
ਕੋਈ ਨਹੀਂ ਤੇ।
ਬਾਕੀ ਮੇਰਾ ਵੀਰ ਵਧੀਆ ਵਧੀਆ ਕਰ ਦਿਓ ਜੀ ਕਮੈਂਟ, ਤੇ ਚੈਨਲ ਨੂੰ ਜੀ ਕਰ ਦਿਓ ਸਬਸਕ੍ਰਾਈਬ ਜਿਹੜੇ ਨਵੇਂ ਵੀਰ ਜੁੜਿਆ ਵੀਡੀਓ ਦੇਖ ਰਹੇ ਨਾ। ਤੇ ਵੀਡੀਓ ਨੂੰ ਪੂਰੀ ਦੇਖ ਲਿਆ ਕਰੋ ਮੇਰਾ ਵੀਰ, ਸਕਿਪ ਨਾ ਕਰਿਆ ਕਰੋ। ਤੇ ਬਾਕੀ ਜਿਵੇਂ ਤੁਹਾਡੀ ਰਾਏ ਆ ਜ਼ਰੂਰ ਦੱਸਿਓ, ਆਪਣੀ ਆਪਣੀ ਰਾਏ ਦਿਓ ਮੇਰਾ ਵੀਰ। ਤੇ ਚਲੋ ਠੀਕ ਆ ਜੀ।